ਕਿਸੇ ਨੂੰ ਰਤਾ ਭਰ ਵੀ ਦਾਨ ਨਹੀਂ ਦਿੰਦਾ। ਸਾਰੀ ਪ੍ਰਜਾ ਨੂੰ ਲੁੱਟ ਲੈ ਗਿਆ, ਕਬਰਾਂ ਵਿੱਚੋਂ ਵੀ ਸੋਨਾ ਕੱਢ ਲਿਆ। ਲੋਕ ਭੁੱਖੇ ਮਰ ਰਹੇ ਹਨ, ਕਿਸੇ ਨੂੰ ਸੁੱਖ ਨਹੀਂ। ਗੁਰੂ ਜੀ ਨੇ ਫਿਰ ਪੁੱਛਿਆ, ਇਹ ਧਨ ਇਸ ਨੇ ਕਿਵੇਂ ਇਕੱਠਾ ਕੀਤਾ? ਦਰਬਾਨਾਂ ਨੇ ਇੱਕ ਹੈਰਾਨ ਕਰਨ ਵਾਲੀ ਕਹਾਣੀ ਸੁਣਾਈ। ਇੱਕ ਵਾਰ ਕਾਰੂ ਨੇ ਆਪਣੇ ਸਾਰੇ ਵਜ਼ੀਰ ਬੁਲਾਏ ਅਤੇ ਪੁੱਛਿਆ, ਮੇਰੇ ਰਾਜ ਵਿੱਚ ਹੋਰ ਕਿਤੇ ਚਾਂਦੀ ਦੇ ਸਿੱਕੇ ਬਚੇ ਹਨ? ਵਜ਼ੀਰਾਂ ਨੇ ਕਿਹਾ, ਹੁਣ ਤਾਂ ਸਾਰਾ ਰਾਜ ਖਾਲੀ ਹੋ ਗਿਆ ਹੈ। ਇਹ ਸੁਣ ਕੇ ਕਾਰੂ ਨੇ ਆਪਣੀ ਹੀ ਪੁੱਤਰੀ ਨੂੰ ਬਾਜ਼ਾਰ ਵਿੱਚ ਵੇਚਣ ਲਈ ਖੜ੍ਹਾ ਕਰ ਦਿੱਤਾ, ਮੁੱਲ ਸਿਰਫ ਇੱਕ ਚਾਂਦੀ ਦਾ ਸਿੱਕਾ। ਉਸ ਵੇਲੇ ਇੱਕ 14 ਸਾਲ ਦਾ ਲੜਕਾ ਉੱਥੋਂ ਲੰਘਿਆ, ਰਾਜਕੁਮਾਰੀ ਦੀ ਸ਼ੋਭਾ ਵੇਖ ਕੇ ਮੋਹਿਤ ਹੋ ਗਿਆ।